ਇਹ ਕੱਲ੍ਹ ਦੀ ਘਟਨਾ ਹੈਗੀ ਇਹ ਇਹਦੇ ਵਿੱਚ ਦੋ ਲੇਡੀ ਜਿਹੜੀਆਂ ਹੈਗੀਆਂ ਨਾ ਘਰ ਦੇ ਵਿੱਚ ਐਂਟਰ ਹੋ ਗਏ ਘਰ ਦੇ ਵਿੱਚੋਂ ਉਹਨਾਂ ਨੇ ਗਹਿਣੇ ਤੇ ਨਕਦੀ ਜਿਹੜੀ ਹੈਗੀ ਹੈ ਚੋਰੀ ਕਰਕੇ ਫਰਾਰ ਹੋ ਗਏ ਹਨ ਇਸ ਸਬੰਧ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 140 ਦਰਜ ਰਜਿਸਟਰ ਕਰ ਲਿਆ ਫਰਦਰ ਜਿਹੜੀ ਹੈਗੀ ਇਹਦੀ ਤਫ਼ਤੀਸ਼ ਕੀਤੀ ਜਾ ਰਹੀ ਹੈ ਤੇ ਇਹ ਇਨਵੈਸਟੀਗੇਸ਼ਨ ਕਰ ਰਹੇ ਵੀ ਇਹਨਾਂ ਦੇ ਨਾਲ ਹੋਰ ਕਿਹੜੇ-ਕਿਹੜੇ ਸ਼ਾਮਲ ਸੀਗੇ ਬੰਦੇ ਕਿ ਜਿਨ੍ਹਾਂ ਨੇ ਇਸ ਚੋਰੀ ਦੀ ਵਾਰਤਾ ਦੇ ਵਿੱਚ ਇਹਨਾਂ ਦਾ ਸਾਥ ਦਿੱਤਾ ਸਰ ਕਿੰਨੇ ਦੀ ਚੋਰੀ ਹੋਈ ਹੈ ਇਦੇ ਵਿੱਚ ਕੁਝ ਗੈਨੇ ਦੇ ਕੁਝ ਨਕਦੀ तकरीबन 20 ਲੱਖ ਦੇ ਆਰਾਊਂਡ ਜਿਹੜੀ ਹੈਗੀ ਚੋਰੀ ਦੀ ਜਿਹੜੀ ਅਮਾਉਂਟ ਹੈਗੀ ਸਰ ਉਹਨਾਂ ਦਾ ਨਾਮ ਕੀ ਹੈ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ ਕਿਸ ਰੈਂਕ ਦੇ ਆਹ ਦੇਖੋ ਕੋਸ਼ਿਸ਼ ਜੇ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਬਟ ਉਹ ਸਾਡੇ ਇੱਥੇ ਬਠਿੰਡਾ ਦੇ ਵਿੱਚ ਹੀ ਪੁਲਿਸ ਦੇ ਘਾਰੇ ਕੀ ਜਿਹੜੇ ਸੀਏਡੀ ਯੂਨਿਟ ਦੇ ਵਿੱਚ ਤਨਾਤ ਨੇ ਸੋ ਬਟ ਸਾਡੀ ਟੀਮ ਜਿਹੜੀ ਹੈਗੀ ਉਸ ਉਸ ਸੰਬੰਧ ਵਿੱਚ ਅਸੀਂ ਫਾਰਮ ਕਰਕੇ ਜਲਦੀ ਜਲਦੀ ਜਿਹੜੀ ਹੈਗੀ ਸਾਡੀ ਕੋਸ਼ਿਸ਼ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਜਿਹੜਾ ਸੋਨਾ ਤੇ ਕਹਨੇ ਹੈਗੇ ਆ ਤੇ ਜਿਹੜੀ ਨਗਦੀ ਹੈਗੀ ਉਹਨਾਂ ਦਾ ਬਰਾਮਦ ਕੀਤਾ ਜਾਵੇ। ਸਰ ਪਤਾ ਲੱਗੇ ਰੈਕੀ ਕਿ ਕਰ ਰਹੀ ਸੀ ਇਹ ਪਹਿਲਾਂ ਤੋਂ ਮਹਿਲਾਵਾਂ ਕਿੱਦਾਂ ਦੀਆਂ ਕਿਵੇਂ ਆਈਆਂ। ਆ ਦੇਖੋ ਕੰਮ ਕਰਨ ਦੇ ਬਹਾਨੇ ਜਿਹੜੀ ਹੈਗੀ ਘਰ ਦੇ ਵਿੱਚ ਐਂਟਰ ਹੋਈਆਂ ਸੀ ਵੀ ਅਸੀਂ ਕੰਮ ਕਰਨ ਵਾਲੀਆਂ ਹੈਗੀਆਂ ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਜਿਹੜੀ ਹੈਗੀ ਸਤ ਪਹਿਲਾਂ ਇੱਕ ਦੋ ਦਿਨਾਂ ਦੇ ਘਰਾਂ ਦੇ ਵਿੱਚ ਵੀ ਜਿਹੜੀ ਵੀ ਪਹਿਲਾਂ ਉਹਨਾਂ ਨੇ ਪੁੱਛਤਾਛ ਕੀਤੀ ਸੀਗੀ ਤੇ ਥੋੜੀ ਬਹੁਤ ਡੈਫੀਨਿਟਲੀ ਕੋਈ ਨਾ ਕੁਝ ਉਹਨਾਂ ਦੇ ਨਾਲ ਰੈਕੀ ਵੀ ਕੀਤੀ ਹੋਊਗੀ ਤੇ ਨਾਲ ਕਿਸੇ ਨਾ ਕਿਸੇ ਨੇ ਹੋਰ ਨੇ ਵੀ ਉਹਦਾਂ ਦਾ ਸਾਥ ਵੀ ਦਿੱਤਾ ਹੋਊਗਾ।